ਤੋਂ ਜੋ ਚੰਦਭਾਨ ਦੇ ਵਿੱਚ ਘਟਨਾ ਹੋਈ ਆ, ਜੋ ਵੀ ਉੱਥੇ ਮਸਲਾ ਕ੍ਰੀਏਟ ਹੋਇਆ, ਉਸ ਮਸਲੇ ਨੇ ਪੰਜਾਬ ਦੇ ਵਿੱਚ ਬੁਹਜਨ ਸਮਾਜ ਪਾਰਟੀ ਦਾ ਵੀ ਇੱਕ ਬਹੁਤ ਬੇਹੱਦ ਘਟੀਆ ਚਿਹਰਾ ਜਿਹੜਾ ਸਾਡੇ ਸਾਹਮਣੇ ਲੈ ਆਂਦਾ। ਜੱਟਾਂ ਪ੍ਰਤੀ ਜੋ ਨਫ਼ਰਤੀ ਉਹਦੀ ਸੋਚ ਆ, ਉਹਦੇ ਅੰਦਰ ਬਸਪਾ ਵਾਲਿਆਂ ਦੇ ਅੰਦਰ ਜੱਟਾਂ ਪ੍ਰਤੀ ਇੱਕ ਨਫ਼ਰਤ ਆ, ਜ਼ਹਿਰ ਬਣਿਆ ਹੋਇਆ ਉਹਨਾਂ ਦੇ ਅੰਦਰ, ਉਹ ਜੱਗ ਜ਼ਾਹਰ ਹੋ ਗਿਆ। ਮੈਂ ਇਹ ਗੱਲ ਕਹਿਣਾ ਕਿ ਵੈਸੇ ਤਾਂ ਅੱਜ ਕੱਲ੍ਹ ਅਸੀਂ ਤਾਂ ਦੇਖੇ ਨਹੀਂ ਗੇ ਜਿਹੜੇ ਪਿੰਡਾਂ ਦੇ ਵਿੱਚ ਨਸਲੀ ਹਮਲੇ ਹੁੰਦੇ ਹੋਣ, ਜਾਤੀ ਮਸਲੇ ਹੁੰਦੇ ਹੋਣ ਆਪਣੇ। ਇਹਨਾਂ ਨੂੰ ਇੱਕ SC ST act ਦੇ ਤਹਿਤ ਜੱਟਾਂ ਨੂੰ ਬਲੈਕਮੇਲ ਕਰਨ ਦਾ ਕੋਸ਼ਿਸ਼ ਕੀਤੀ ਜਾਂਦੀ ਹੈ ਸਿਰਫ, ਜਿਹੜਾ ਕਿ ਕਾਨੂੰਨ ਹੈ ਜਨਰਲ ਵਰਗ ਲਈ ਬਹੁਤ ਹੀ ਮਾਰੂ ਆ। ਇਹਦੇ ਆੜ 'ਚ ਸਾਡੇ ਜਨਰਲ ਵਰਗ ਨੂੰ ਬਲੈਕਮੇਲ ਕੀਤਾ ਜਾਂਦਾ। ਕੋਈ ਵੀ ਗੱਲ ਹੋਵੇ, ਕਿਸੇ ਵੀ ਮਸਲਾ ਵਿੱਚ, ਚਾਹੇ ਕਿਸੇ ਨੇ ਕਿਸੇ ਤੋਂ ਪੈਸੇ ਹੀ ਲੈਣੇ ਹੋਣ ਮਜ਼ਦੂਰ ਤੋਂ, ਜੇ ਉਹ ਉੱਚਾ ਨੀਵਾਂ ਬੋਲ ਪਿਆ ਤਾਂ ਉੱਥੇ ਵੀ ਜਾਤੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਪਰ ਇੱਥੇ ਤਾਂ ਚੰਦਭਾਨ ਵਾਲੇ ਮਸਲੇ 'ਚ ਬਸਪਾ ਨੇ ਹੱਦ ਹੀ ਕਰ ਦਿੱਤੀ। ਅਪਰਾਧੀਆਂ ਦੇ ਜਿਹੜੇ ਪਰਚੇ ਦਰਜ ਹੋਏ ਸੀ, ਉਹ ਅਰੈਸਟ ਕੀਤੇ ਹੋਏ ਸੀ, ਉਹਨਾਂ ਨੂੰ ਬਾਹਰ ਲਿਆਂਦਾ। ਖਿੰਡ ਪਕਾਉਣ ਵਾਲੀ ਗੱਲ ਕੀਤੀ ਆ ਕਿ ਜੱਟਾਂ ਨੂੰ ਧੌਂਸ ਦਿਖਾਉਣ ਵਾਲੀ, ਜੱਟਾਂ 'ਤੇ ਧੌਂਸ ਜਮਾਉਣ ਵਾਲੀ ਗੱਲ ਕੀਤੀ ਆ, ਜਿਹਨੂੰ ਕਿ ਕਿਸੇ ਵੀ ਤਰੀਕੇ ਸਾਡਾ ਜੱਟ ਸਮਾਜ ਬਰਦਾਸ਼ਤ ਨਹੀਂ ਕਰੂਗਾ। ਸਾਡੇ ਜੱਟ ਭਰਾਵਾਂ ਨੂੰ ਵੀ ਸਾਡੀ ਬੇਨਤੀ ਆ ਵੀ ਇੱਕ ਹੋਵੋ। ਇਸ ਬੁਹਜਨ ਸਮਾਜ ਪਾਰਟੀ ਦੇ ਇਸ ਜਿਹੜੇ ਘਟੀਆ ਮਨਸੂਬੇ ਆ, ਜਾਤੀ ਨਫ਼ਰਤ ਆ ਜਿਹੜਾ, ਇਹਦਾ ਮੂੰਹ ਤੋੜ ਜਵਾਬ ਦੇਣ ਲਈ ਲੀਗਲ ਤਰੀਕੇ ਦੇ ਨਾਲ ਸਾਨੂੰ ਵੀ ਮੈਦਾਨ ਦੇ ਵਿੱਚ ਆਉਣਾ ਚਾਹੀਦਾ। ਜੇ ਜਿਨ੍ਹਾਂ ਲੋਕਾਂ 'ਤੇ ਮੁੱਢਲੀ FIR ਦਰਜ ਹੋਈ ਸੀ, ਅਰੈਸਟ ਕੀਤੇ ਗਏ ਸੀ, ਜੇ ਉਹਨਾਂ ਨੂੰ ਛੱਡਿਆ ਜਾਂਦਾ ਤਾਂ ਉਹ ਅਸੀਂ ਵੀ ਬਰਦਾਸ਼ਤ ਨਹੀਂ ਕਰਾਂਗੇ। ਅਪਰਾਧ ਤਾਂ ਅਪਰਾਧ ਆ। ਇੱਦਾਂ ਇਕੱਠ ਕਰਕੇ ਜਾਂ ਧਰਨੇ ਲਾ ਕੇ ਅਪਰਾਧੀਆਂ ਨੂੰ ਬਚਾਉਣਾ ਬੇਹੱਦ ਘਟੀਆ ਗੱਲ ਆ। ਇਹ ਨਹੀਂ ਹੋਣਾ ਚਾਹੀਦਾ ਸੀ ਇਸ ਤਰ੍ਹਾਂ। ਜੋ ਵੀ ਉੱਥੇ ਹੋਇਆ, ਹਾਲਾਂਕਿ ਸੈਂਕੜੇ ਵੀਡੀਓ ਇਸ ਤਰ੍ਹਾਂ ਦੇ ਵੀ ਸਾਹਮਣੇ ਆਏ ਆ ਜਿਨ੍ਹਾਂ ਦੇ ਵਿੱਚ ਐਸਸੀ ਵਰਗ ਵੱਲੋਂ ਹੀ ਜਾਣਕਾਰੀ ਦਿੱਤੀ ਗਈ ਹੈ ਕਿ ਇੱਥੇ ਕੋਈ ਜੱਟ ਜਾਂ ਐਸਸੀ ਵਾਲਾ ਮਸਲਾ ਨਹੀਂ ਸੀ, ਪਰ ਉਹਨੂੰ ਕ੍ਰੀਏਟ ਕੀਤਾ ਗਿਆ। ਇਸ ਤਰ੍ਹਾਂ ਦੀਆਂ ਬੁਹਜਨ ਸਮਾਜ ਪਾਰਟੀ ਵਰਗੀਆਂ ਜਿਹੜੇ ਇਹਨਾਂ ਦੇ ਲੀਡਰ ਆ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਲੋਕ ਮੂੰਹ ਨਹੀਂ ਲਾਉਂਦੇ, ਉਹਨਾਂ ਨੇ ਆਪਣੇ ਅੰਦਰ ਦਾ ਜ਼ਹਿਰ ਕੱਢਿਆ। ਜੱਟਾਂ ਪ੍ਰਤੀ ਜੋ ਜ਼ਹਿਰ ਆ ਉਹਨਾਂ ਦੇ ਮਨ ਦੇ ਵਿੱਚ, ਉਹ ਉਗਲਿਆ ਇਸ ਪਾਰਟੀ ਦੇ ਇਕੱਠੇ ਹੋ ਕੇ ਇਹਨਾਂ ਨੇ। ਅਤੇ ਅਸੀਂ ਵੀ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਮੁੱਢਲੀ FIR ਦੇ ਵਿੱਚ ਬੰਦਿਆਂ ਦੇ ਨਾਂ ਪਾਏ ਗਏ ਸੀ, ਉਹਨਾਂ 'ਚ ਜੇ ਕੋਈ ਬੰਦਾ ਬਾਹਰ ਆਉਂਦਾ ਜਾਂ ਇਹ ਪਰਚਾ ਰੱਦ ਹੁੰਦਾ ਤਾਂ ਅਸੀਂ ਵੀ ਟਿਕ ਕੇ ਨਹੀਂ ਬੈਠਾਂਗੇ, ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਪ੍ਰਸ਼ਾਸਨ ਨੂੰ ਵੀ ਇਹਦਾ ਜਵਾਬ ਦੇਣਾ ਪਊ। ਅਸੀਂ ਹਾਈ ਕੋਰਟ ਤੱਕ ਜਾਵਾਂਗੇ, ਪਟੀਸ਼ਨਾਂ ਦਾਇਰ ਕਰਾਂਗੇ। ਅਤੇ ਮੈਂ ਵਾਰ-ਵਾਰ ਇਹੀ ਗੱਲ ਕਹਿੰਦਾ ਸਾਡੇ ਜੱਟ ਸਮਾਜ ਨੂੰ ਵੀ ਇੱਕ ਹੋਵੋ, ਇੱਕ ਹੋਵੋ। ਬਸਪਾ ਦੇ ਖਿਲਾਫ ਆਪਾਂ ਨੂੰ ਵੀ ਲੋੜ ਹੈ ਇੱਕ ਜਨਰਲ ਵਰਗ ਨੂੰ ਪਾਰਟੀ ਤਿਆਰ ਕਰਨ ਦੀ, ਜਿਹਦੇ ਵਿੱਚ ਅਸੀਂ ਜਨਰਲ ਵਰਗ ਦੇ ਹੱਕ ਦੀ ਗੱਲ ਕਰ ਸਕੀਏ, ਉਹਨਾਂ ਨਾਲ ਹੋ ਰਹੀਆਂ ਧੱਕੇਸ਼ਾਹੀਆਂ ਦੀ ਗੱਲ ਕਰ ਸਕੀਏ।
ਉਹਨਾਂ ਨੂੰ ਨਜਾਇਜ਼ ਤੌਰ 'ਤੇ SC/ST act ਦੇ ਤਹਿਤ ਖੱਜਲ ਖੁਆਰ ਕਰਨ ਵਾਲਿਆਂ ਦੇ ਖਿਲਾਫ ਕਾਨੂੰਨੀ ਜੰਗ ਲੜ ਸਕੀਏ। ਇੱਦਾਂ ਦੇ ਜਿਹੜੇ ਮਸਲੇ ਸਾਨੂੰ ਕ੍ਰੀਏਟ ਕੀਤੇ ਜਾਂਦੇ ਆ ਜਾਣ ਬੁੱਝ ਕੇ, ਉਹਨਾਂ ਮਸਲਿਆਂ ਤੋਂ ਬਚਣ ਦੇ ਲਈ ਸਾਨੂੰ ਇੱਕ ਹੋਣਾ ਪੈਣਾ, ਸਾਨੂੰ ਏਕਤਾ ਕਰਨੀ ਪੈਣੀ ਆ, ਨਾ ਕਿ ਇੱਕ ਦੂਸਰੇ ਦੀਆਂ ਲੱਤਾਂ ਖਿੱਚ ਕੇ ਅਸੀਂ ਕਾਮਯਾਬ ਹੋਵਾਂਗੇ। ਜਿੰਨਾ ਅਸੀਂ ਦੋਗਲੀ ਨੀਤੀ ਨਾਲ ਜੇ ਚੱਲਾਂਗੇ ਵੋਟਾਂ ਦੀ ਖਾਤਰ ਜਾਂ ਕਿਸੇ ਹੋਰ ਮਕਸਦ, ਤਾਂ ਕਿਤੇ ਨਾ ਕਿਤੇ ਸਾਡੇ ਇਹ ਗਲੇ ਦੀ ਹੱਡੀ ਬਣ ਜਾਣੀ ਆ ਅਤੇ ਸਾਡੇ ਜੱਟ ਸਮਾਜ ਦੇ ਲਈ ਬੜਾ ਔਖਾ ਹੋ ਜਾਣਾ ਆਉਣ ਵਾਲਾ ਸਮਾਂ। ਅਤੇ ਹਜੇ ਸਮਝਣ ਦੀ, ਸੋਚਣ ਦੀ, ਵਿਚਾਰ ਕਰਨ ਦੀ ਲੋੜ ਆ ਸਾਨੂੰ ਇਸ ਮਸਲਿਆਂ 'ਤੇ। ਸੋ ਇਹਨਾਂ ਵਿਸ਼ਿਆਂ ਨੂੰ ਸਮਝੋ। ਅਸੀਂ ਨਹੀਂ ਕਹਿੰਦੇ ਕਿ ਕੋਈ ਵੀ ਮਸਲਾ ਜਿਹੜਾ ਉਹਨੂੰ ਜਾਤੀ ਰੰਗ ਦਿਓ, ਪਰ ਜੋ ਬਸਪਾ ਨੇ ਕੀਤਾ, ਉਹਨੇ ਇਹ ਸੰਕੇਤ ਦਿੱਤੇ ਆ, ਜੱਟਾਂ ਖਿਲਾਫ ਆਪਣੀ ਜੰਗ ਦਾ ਐਲਾਨ ਕੀਤਾ ਇੱਕ ਕਿਸਮ ਦਾ। ਅਸੀਂ ਉਸ ਜੰਗ ਦਾ ਜਿਹੜਾ ਹੈਗਾ ਲੀਗਲ ਤਰੀਕੇ ਨਾਲ ਜਵਾਬ ਦੇਣਾ, ਸਾਨੂੰ ਉਹਦੇ ਲਈ ਇਕੱਠੇ ਹੋਣ ਦੀ ਲੋੜ ਆ। ਧੰਨਵਾਦ।